ਦੁੱਖਾਂ ਵਾਲੀ ਵੇਲ ਚੜ੍ਹ ਗਈ। ਕਿਸੇ ਕੰਮ ਵਿੱਚ ਦਿਲ ਮੇਰਾ ਲੱਗਦਾ ਨਹੀਂ ਜਦੋਂ ਦੀ ਐ ਮਾਂ ਛੱਡ ਗਈ। ਕਿਸੇ ਕੰਮ ਵਿੱਚ ਦਿਲ ਮੇਰਾ ਲੱਗਦਾ ਨਹੀਂ ਜਦੋਂ ਦੀ ਐ ਮਾਂ ਛੱਡ ਗਈ। ਤੜਕੇ ਹੀ ਮੇਰੀ ਮਾਂ ਦੀ ਕੰਨੀ ਆਵਾਜ਼ ਮੇਰੇ ਪੈਣੀ ਨਿਰੀ ਸ਼ਹਿਦ ਹੁੰਦੀ ਸੀ। ਹਰ ਇੱਕ ਖੁਸ਼ੀ ਮੇਰੀ ਮਾਂ ਦੀ ਬੁੱਕਲ ਵਿੱਚ ਕੈਦ ਹੁੰਦੀ ਸੀ। ਉਹ ਅੱਖੀਆਂ ਤੋਂ ਦੂਰ ਕਰਨ ਹੋ ਗਈ ਐ, ਅੱਖੀਆਂ ਤੋਂ ਦੂਰ ਕਰਨ ਹੋ ਗਈ ਐ, ਮਾਂ ਦਿਲ ਚੋਂ ਨਹੀਂ ਜਾ ਸਕਦੀ। ਕਿਸੇ ਕੰਮ ਵਿੱਚ ਦਿਲ ਮੇਰਾ ਲੱਗਦਾ ਨਹੀਂ ਜਦੋਂ ਦੀ ਐ ਮਾਂ ਛੱਡ ਗਈ। ਤੜਕੇ ਹੀ ਮੇਰੀ ਮਾਂ ਦੀ ਕੰਨੀ ਆਵਾਜ਼ ਮੇਰੇ ਪੈਣੀ ਨਿਰੀ ਸ਼ਹਿਦ ਹੁੰਦੀ ਸੀ। ਹਰ ਇੱਕ ਖੁਸ਼ੀ ਮੇਰੀ ਮਾਂ ਦੀ ਬੁੱਕਲ ਵਿੱਚ ਕੈਦ ਹੁੰਦੀ ਸੀ। ਉਹ ਅੱਖੀਆਂ ਤੋਂ ਦੂਰ ਕਰਨ ਹੋ ਗਈ ਐ, ਅੱਖੀਆਂ ਤੋਂ ਦੂਰ ਕਰਨ ਹੋ ਗਈ ਐ, ਮਾਂ ਦਿਲ ਚੋਂ ਨਹੀਂ ਜਾ ਸਕਦੀ। ਕਿਸੇ ਕੰਮ ਵਿੱਚ ਦਿਲ ਮੇਰਾ ਲੱਗਦਾ ਨਹੀਂ ਜਦੋਂ ਦੀ ਐ ਮਾਂ ਛੱਡ ਗਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਹਰਜੀਤ ਗਰੇਵਾਲ ਅਤੇ ਅਸੀਂ ਦੇਖਿਆ ਵੀ ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲਿਆਂ ਜਿਹੜੇ ਉਸਦੇ ਫੈਨ ਨੇ ਬਹੁਤ ਵੱਡੀ ਤਾਦਾਦ ਵਿੱਚ ਉਸ ਨੂੰ ਜਿਹੜਾ ਪਿਆਰ ਕਰਨ ਵਾਲੇ ਨੇ। ਅਸੀਂ ਦੇਖਿਆ ਪੂਰੇ ਵਰਲਡ ਵਿੱਚ ਸਿੱਧੂ ਮੂਸੇ ਨੂੰ ਜਿਹੜੀ ਕਿ ਸ਼ਰਧਾਂਜਲੀ ਦਿੱਤੀ ਜਾ ਰਹੀ ਸੀ ਅਤੇ ਖਾਸ ਕਰਕੇ ਜਿਸ ਦਿਨ ਸਿੱਧੂ ਮੂਸੇਵਾਲਾ ਦਾ ਜਿਹੜਾ ਅੰਤਿਮ ਸੰਸਕਾਰ ਸੀ ਅਤੇ ਉਸ ਤੋਂ ਬਾਅਦ ਭੋਗ ਦਾ, ਅਸੀਂ ਦੇਖਿਆ ਪੂਰੇ ਦੁਨੀਆ ਤੋਂ ਜਿਹੜੇ ਕੋਨੇ-ਕੋਨੇ ਤੋਂ ਉਸਦੇ ਜਿਹੜੇ ਚਾਹਣ ਵਾਲੇ ਫੈਨ ਪਹੁੰਚੇ ਸੀ। ਉੱਥੇ ਇੱਕ ਅੰਮ੍ਰਿਤਸਰ ਦਾ ਰਹਿਣ ਵਾਲਾ ਜਿਹੜਾ ਕਿ ਦੀਪਕ ਸਿੰਘ, ਬਹੁਤ ਛੋਟੀ ਉਮਰ ਦਾ ਬੱਚਾ ਵਾ, ਅੰਮ੍ਰਿਤਸਰੋਂ ਇਕੱਲਾ ਹੀ ਜਿਹੜਾ ਕਿ ਉਸ ਪਿੰਡ ਵਿੱਚ ਚਲਾ ਗਿਆ, ਮੂਸਾ ਪਿੰਡ ਵਿੱਚ। ਗੱਲ ਕਰਾਂਗੇ ਉਸ ਛੋਟੇ ਜਿਹੇ ਬੱਚੇ ਨਾਲ ਜਿਹੜਾ ਕਿ ਬਹੁਤ ਵੱਡਾ ਫੈਨ ਹੈ ਸਿੱਧੂ ਮੂਸੇਵਾਲਾ। ਤੁਸੀਂ ਦੇਖ ਰਹੇ ਹੋ ਟੀ-ਸ਼ਰਟ ਜਿਹੜੀ ਹੈ ਉਹਨੇ ਪਾਈ ਹੋਈ ਹੈ ਸਿੱਧੂ ਮੂਸੇਵਾਲੇ ਦੀ, ਤੇ ਗੱਲਬਾਤ ਕਰਾਂਗੇ ਬਾਈ ਦੇ ਨਾਲ। ਮੈਨੂੰ ਇਸ ਵੀ ਅ, ਦੀਪਕ ਜੀ, ਕਿੰਨਾ ਚਿਰ ਹੋ ਗਿਆ ਸਿੱਧੂ ਮੂਸੇਵਾਲੇ ਦੇ ਫੈਨ ਬਣੇ ਨੂੰ ਤੁਹਾਨੂੰ ਤੇ ਕਿੰਨੇ ਕੁ ਜਿਹੜੇ ਗੀਤ ਤੁਸੀਂ ਸੁਣੇ ਆ ਸਿੱਧੂ ਮੂਸੇਵਾਲੇ ਦੇ?
ਮੈਂ ਜੀ ਜਦੋਂ ਦੇ ਬਾਈ ਦੇ ਗਾਣੇ ਆਉਂਦੇ, ਮੈਂ ਉਦੋਂ ਦੇ ਸੁਣਦਾ ਰਿਹਾ ਜੀ ਉਹਨਾਂ ਦੇ ਗਾਣੇ ਅਤੇ ਲਗਭਗ ਮੈਂ ਉਹਨਾਂ ਦੇ ਸਾਰੇ ਸੌਂਗ ਸੁਣੇ। ਮੈਂ ਕੋਈ ਵੀ ਉਹਨਾਂ ਦਾ ਗਾਣਾ ਇਹੋ ਜਿਹਾ ਨਹੀਂ ਜਿਹੜਾ ਨਹੀਂ ਸੁਣਿਆ ਹੋਊਗਾ।
ਹੂੰ
ਬਹੁਤ ਵਧੀਆ ਬਾਈ ਗਾਉਂਦੇ ਸੀ ਅਤੇ ਲਿਖਦੇ ਵੀ ਸੀ।
ਮੈਨੂੰ ਇਸ ਤੋਂ ਵੀ ਦੀਪਕ ਜੀ, ਜਦੋਂ ਪਤਾ ਲੱਗਾ ਵੀ ਸਿੱਧੂ ਮੂਸੇਵਾਲਾ ਜਿਹੜਾ ਸਾਡਾ ਵੀਰ ਆ, ਅ, ਪੰਜਾਬੀ ਗਾਇਕ, ਇਸ ਦੁਨੀਆ ਤੇ ਨਹੀਂ ਰਿਹਾ, ਉਸ ਤੋਂ ਬਾਅਦ ਤੁਹਾਡਾ ਕੀ ਹਾਲਾਤ ਸੀ? ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਸੀ ਵੀ ਉਸ ਦੀ ਮੌਤ ਹੋ ਚੁੱਕੀ ਆ? ਫਿਰ ਤੁਹਾਡਾ ਕੀ ਸੀ ਤੇ ਕੀ ਬੀਤੀ ਤੁਹਾਡੇ ਤੇ?
ਮੈਂ ਜੀ ਜਦੋਂ ਬਾਈ ਦੀ ਖਬਰ ਸੁਣੀ, ਪਹਿਲਾਂ ਮੈਨੂੰ ਯਕੀਨ ਨਹੀਂ ਆਇਆ ਜੀ, ਅਤੇ ਮੈਂ ਫਿਰ ਟੀ ਵੀ ਲਾ ਕੇ ਦੇਖਿਆ ਅਤੇ ਟੀ ਵੀ 'ਤੇ ਫਿਰ ਖਬਰ ਸੁਣੀ ਬਾਈ ਦੀ ਅਤੇ ਮੈਨੂੰ ਅੰਦਰੋਂ ਮੈਂ ਪੂਰਾ ਹਿੱਲ ਗਿਆ ਜੀ ਵੀ ਇਹ ਇਸ ਤਰ੍ਹਾਂ ਉਹ ਕਿਸ ਤਰ੍ਹਾਂ ਹੋ ਗਿਆ ਹੈ ਨਾ ਬਾਈ ਦੇ ਨਾਲ, ਅਤੇ ਮੈਂ ਇਮੋਸ਼ਨਲ ਵੀ ਹੋ ਗਿਆ ਸੀ ਜੀ ਘਰੇ ਬਹੁਤ।
ਹੂੰ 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 ਕਿੰਨਾ ਕੁ ਰੋਇਆ, ਕਿੰਨਾ ਕੁ ਮਨ ਦੁਖੀ ਹੋਇਆ ਸੀ ਉਸ ਟਾਈਮ ਤੇ ਵੀ ਇੱਕ ਭਰਾ ਵੱਡਾ ਬਣਿਆ ਸੀ ਸਿੱਧੂ ਮੂਸੇਵਾਲਾ ਜਿਹੜਾ ਕਿ ਅੱਜ ਦੁਨੀਆ ਤੇ ਨਹੀਂ ਰਿਹਾ, ਕਿੰਨਾ ਕੁ ਮਨ ਦੁੱਖ ਲੱਗਾ ਸੀ?
ਬਹੁਤ ਦੁੱਖ ਲੱਗਾ ਜੀ, ਕਿਉਂਕਿ ਮੇਰੇ ਛੋਟੇ ਹੁੰਦੇ ਤੋਂ ਮੰਮੀ ਪਾਪਾ ਦੀ ਡੈਥ ਹੋ ਗਈ।
ਹੂੰ
ਉਦੋਂ ਉਹਨਾਂ ਦਾ ਮਤਲਬ ਮੈਂ ਉਹਨਾਂ ਨੂੰ ਦੇਖ ਨਹੀਂ ਸਕਿਆ, ਪਰ ਆਹ ਬਾਈ ਦੀ ਖਬਰ ਸੁਣ ਕੇ ਮੈਨੂੰ ਪਤਾ ਲੱਗ ਗਿਆ ਵੀ ਇੰਨਾ ਦੁੱਖ ਹੁੰਦਾ ਹੈ ਜਦੋਂ ਕੋਈ ਆਪਣਾ ਜਾਂਦਾ ਹੈ।
ਹੂੰ ਬਿਲਕੁਲ ਜੀ। ਤੁਸੀਂ ਤੇ ਮੈਨੂੰ ਇਸ ਤੋਂ ਦੀਪਕ, ਕਿੰਨਾ ਕੁ ਉਸ ਟਾਈਮ ਤੇ ਹਾਲਾਤ ਸੀ ਜਦੋਂ ਤੁਸੀਂ ਗਏ ਸੀ? ਪਿੰਡ ਮੂਸਾ ਅੰਮ੍ਰਿਤਸਰ ਤੋਂ ਕਿੰਨੀ ਦੂਰ ਸੀ? ਕਿਸ ਤਰ੍ਹਾਂ ਗਏ ਸੀ? ਪਰਿਵਾਰ ਦੇ ਨਾਲ ਗਏ ਸੀ ਜਾਂ ਕੋਈ ਨਾਲ ਲੈ ਕੇ ਗਿਆ ਸੀ ਜਾਂ ਇਕੱਲੇ ਗਏ ਸੀ? ਕਿੰਨੇ ਵਜੇ ਚੱਲੇ ਸੀ ਤੇ ਕਿੰਨੇ ਵਜੇ ਪਹੁੰਚੇ ਸੀ ਉੱਥੇ?
ਮੈਂ ਜੀ ਇੱਥੋਂ ਤੜਕੇ ਚਾਰ ਵਜੇ ਉੱਠਿਆ ਜੀ ਘਰੇ ਅਤੇ ਫਿਰ ਬੱਸ 'ਤੇ ਮੈਂ ਗਿਆ ਬੱਸ ਸਟੈਂਡ, ਉਹਨਾਂ ਨੂੰ ਪੁੱਛਿਆ ਵੀ ਮੈਂ ਮਾਨਸਾ ਜਾਣਾ ਵਾ ਅਤੇ ਉਹਨਾਂ ਨੂੰ ਪਤਾ, ਉਹਨਾਂ ਨੇ ਕਿਹਾ ਬਾਈ ਦੇ ਭੋਗ 'ਤੇ ਜਾਣਾ।
ਹੂੰ
ਮੈਂ ਕਿਹਾ ਹਾਂਜੀ, ਅਤੇ ਕਹਿੰਦੇ ਇੱਕ ਵਜੇ ਬੱਸ ਪਹੁੰਚੂਗੀ ਉੱਥੇ।
ਹੂੰ ਹੂੰ
ਅਤੇ ਮੈਂ ਫਿਰ ਉਹ ਬੱਸ 'ਤੇ ਬਹਿ ਗਿਆ ਜੀ ਅਤੇ ਬੱਸ ਨੇ ਇੱਕ ਇੱਕ ਡੇਢ ਵਜੇ ਪਹੁੰਚਾਇਆ ਉੱਥੇ।
ਬੁਲਾ ਲਾ। ਹੂੰ ਹੂੰ
ਅਤੇ ਫਿਰ ਉੱਥੋਂ ਤੁਹਾਨੂੰ ਬੱਸ ਨੇ ਤਾਂ ਰਾਹ 'ਚ ਹੀ ਉਤਾਰਤਾ ਸੀ, ਭੀੜ ਬਹੁਤ ਸੀ, ਅੱਗੇ ਜਾਣਾ ਫਿਰ ਪੈਦਲ ਜਾਣਾ ਪੈਣਾ।
ਹੂੰ
ਫਿਰ ਮੈਂ ਪੈਦਲ ਗਿਆ ਬਾਈ ਨੂੰ ਵੇਖਣ।
ਮੈਨੂੰ ਦੱਸੋ ਵੀ ਕਿੰਨੇ ਵਜੇ ਪਹੁੰਚੇ ਸੀ? ਜਿਵੇਂ ਤੁਸੀਂ ਦੱਸ ਰਹੇ ਹੋ ਸਵੇਰੇ ਚਾਰ ਵਜੇ ਗਏ ਸੀ, ਇਕੱਲੇ ਗਏ ਸੀ ਕਿ ਜਾਂ ਕੋਈ ਨਾਲ ਗਿਆ ਸੀ ਪ- ਪਰਿਵਾਰ ਚੋਂ?
ਨਹੀਂ ਜੀ, ਇਕੱਲਾ ਹੀ ਗਿਆ ਸੀ ਜੀ, ਪਰਿਵਾਰ 'ਚੋਂ ਨਹੀਂ ਕੋਈ ਗਿਆ ਸੀ। ਮੈਂ ਬਾਈ ਨੂੰ ਇਕੱਲਾ ਹੀ ਮਿਲਣ ਗਿਆ ਸੀ ਬੱਸ 'ਤੇ।
ਹੂੰ ਅੱਗੇ ਵੀ ਕਦੀ ਬਾਈ ਨੂੰ ਮਿਲੇ ਕਿ ਜਾਂ ਪਹਿਲੀ ਵਾਰੀ ਮਿਲਣ ਗਏ ਸੀ ਬਾਈ ਨੂੰ?
ਨਹੀਂ ਜੀ, ਪਹਿਲਾਂ ਵੀ ਮੈਂ ਇੱਕ ਵਾਰੀ ਬਾਈ ਨੂੰ ਮਿਲਣ ਗਿਆ ਸੀ।
ਹੂੰ
ਬਹੁਤ ਵਧੀਆ ਬਾਈ ਦਾ ਨੇਚਰ, ਬਹੁਤ ਪਿਆਰ ਕੀਤਾ ਜਦੋਂ ਮੈਂ ਪਹਿਲਾਂ ਵੀ ਗਿਆ ਸੀ ਬਾਈ ਨੂੰ ਮਿਲਣ।
ਪਰ ਲੋਕੀ ਤਾਂ ਕਹਿੰਦੇ ਨੇ ਵੀ ਬਾਈ ਦਾ ਸੁਭਾਅ ਚੰਗਾ ਨਹੀਂ ਸੀ, ਲੋਕ ਕਹਿੰਦੇ ਸੀ ਵੀ ਆਕੜ ਬਹੁਤ ਆ, ਬਾਈ ਚੰਗੀ ਤਰ੍ਹਾਂ ਮਿਲਦਾ ਨਹੀਂ ਆ। ਤੁਸੀਂ ਤੇ ਜਾ ਕੇ ਮਿਲ ਕੇ ਆਏ ਹੋ, ਕਿੰਨਾ ਕੁ ਪਿਆਰ ਦਿੱਤਾ, ਕਿਸ ਤਰ੍ਹਾਂ ਜਿਹੜੇ ਲੋਕ ਕਹਿੰਦੇ ਨੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਜੀ, ਬਾਈ ਦਾ ਬਹੁਤ ਵਧੀਆ ਸੁਭਾਅ ਸੀ, ਉਹਨਾਂ 'ਚ ਆਕੜ ਹੈਗੀ ਨਹੀਂ ਸੀ।
ਹੂੰ
ਅਤੇ ਮੈਂ ਜਦੋਂ ਵਾਪਸ ਆਉਣ ਲੱਗਾ ਸੀ ਨਾ ਬਾਈ ਨੂੰ ਮਿਲ ਕੇ, ਅਤੇ ਬਾਈ ਨੇ ਮੈਨੂੰ ਆਵਾਜ਼ ਮਾਰ ਕੇ ਖੁਦ ਕਿਹਾ ਵੀ ਤੂੰ ਰੋਟੀ ਖਾ ਕੇ ਜਾਈਂ, ਅੰਮ੍ਰਿਤਸਰ ਜਾਣਾ ਵਾ ਇੰਨੀ ਦੂਰ।
ਵਾਹ ਜੀ ਵਾਹ। ਹੂੰ
ਅਤੇ ਬਹੁਤ ਵਧੀਆ ਨੇਚਰ ਸੀ ਬਾਈ ਦਾ, ਕਿਸੇ ਨੂੰ ਰੋਟੀ ਖਾਣ ਤੋਂ ਬਿਨਾਂ ਜਾਣ ਹੀ ਨਹੀਂ ਦਿੰਦੇ ਸੀ। ਉਹਨਾਂ ਨੇ ਲਾਗੇ ਬਿਠਾ ਕੇ ਮੈਨੂੰ ਆਪਣੇ ਰੋਟੀ ਖਵਾਈ, ਗੱਲਾਂ ਕੀਤੀਆਂ ਥੋੜ੍ਹੀਆਂ ਬਹੁਤ। ਬਹੁਤ ਵਧੀਆ ਭਾਅ ਦਾ ਸੁਭਾਅ।
ਤੁਸੀਂ ਦੇਖ ਰਹੇ ਹੋ ਜਿਹੜਾ ਕਿ ਲੋਕ ਕਹਿੰਦੇ ਨੇ ਵੀ ਸਿੱਧੂ ਮੂਸੇਵਾਲਾ ਦੀ ਬਹੁਤ ਆਕੜ ਸੀ ਜਾਂ ਕਿਸੇ ਨੂੰ ਮਿਲਦਾ ਨਹੀਂ ਸੀ, ਪਰ ਇਸ ਛੋਟਾ ਜਿਹਾ ਬੱਚਾ ਜਿਹੜਾ ਇੱਕ ਸਿੱਧੂ ਮੂਸੇਵਾਲਾ ਦਾ ਬਹੁਤ ਵੱਡਾ ਫੈਨ ਆ, ਪਰ ਉਸਨੇ ਕਹਿ- ਕਹਿਣ ਦੇ ਮੁਤਾਬਕ ਘਰੋਂ ਜਿਹੜਾ ਵਾ ਚਾਰ ਵਜੇ ਚੱਲਦਾ, ਇਕੱਲਾ ਗਿਆ ਵਾ ਅਤੇ ਸਿ- ਮੂਸੇ ਪਿੰਡ ਹੋ ਕੇ ਆਉਂਦਾ ਵਾ। ਸਿੱਧੂ ਮੂਸੇਵਾਲੇ ਨੂੰ ਪਹਿਲਾਂ ਵੀ ਮਿਲ ਚੁੱਕਿਆ ਵਾ ਅਤੇ ਸਿੱਧੂ ਦੱਸ ਰਿਹਾ ਵੀ ਸਿੱਧੂ ਮੂਸੇਵਾਲਾ ਜਿਹੜਾ ਸੁਭਾਅ ਬਹੁਤ ਵਧੀਆ ਸੀ, ਇੱਕ ਵੱਡੇ ਭਰਾਵਾਂ ਵਾਂਗੂ ਮਿਲਿਆ ਸੀ ਅਤੇ ਪਿਆਰ ਬਹੁਤ ਕਰਦਾ ਸੀ। ਅਤੇ ਖਾਸ ਕਰਕੇ ਜਦੋਂ ਪਤਾ ਲੱਗਾ ਵੀ ਇਹ ਜਿਹੜਾ ਬੱਚਾ ਅੰਮ੍ਰਿਤਸਰ ਤੋਂ ਆਇਆ ਵਾ, ਇਕੱਲਾ ਮਿਲਣ ਵਾਸਤੇ ਆਇਆ, ਅਤੇ ਬਾਈ ਨੇ ਕਿਹਾ ਵੀ ਰੋਟੀ ਪਾਣੀ ਖਾ ਕੇ ਜਾਈਂ ਅਤੇ ਇਸ ਨੂੰ ਜਿਹੜਾ ਪਿਆਰ ਦਿੱਤਾ। ਮੈਨੂੰ ਇਸ ਵੀ ਸਿੱਧੂ ਮੂਸੇ ਦੀ ਯਾਦ ਵਿੱਚ ਹੁਣ ਕਿਹੜੇ ਕਿਹੜੇ ਤੁਹਾਨੂੰ ਗੀਤ ਯਾਦ ਨੇ ਜਿਹੜੇ ਦਰਸ਼ਕਾਂ ਨਾਲ ਸਾਂਝੀ ਕਰੋਗੇ?
ਹਾਂਜੀ, ਮੈਨੂੰ ਤਾਂ ਬਾਈ ਦਾ ਜੀ ਜਿਹੜਾ ਡਾਲਰ Song ਉਹ ਵੀ ਮੈਨੂੰ ਬਹੁਤ ਵਧੀਆ ਲੱਗਦਾ ਸੀ ਜੀ।
ਹੂੰ
ਅਤੇ ਬਾਈ ਦੇ ਸਾਰੇ ਲੱਗ ਵਧੀਆ ਗਾਣੇ ਸੀ ਜੀ, ਉਹਨਾਂ ਦਾ ਕੋਈ ਮਾੜਾ ਹੈਗਾ ਨਹੀਂ। ਉਹਨਾਂ ਸਾਰਾ ਆਪਣੀ ਲਾਈਫ 'ਤੇ ਜਾਂ ਕਿਸੇ ਨੂੰ ਦੱਸਿਆ ਨਹੀਂ, ਸਾਰਿਆਂ ਨੂੰ ਦੱਸਿਆ ਵੀ ਇਸ ਤਰ੍ਹਾਂ ਦੀ ਮੇਰੀ ਲਾਈਫ ਹੈ ਨਾ, ਸਾਰਾ ਕੁਛ ਸਹੀ ਲਿਖਦੇ ਸੀ।
ਹੂੰ ਕਿਹਾ ਜਾਂਦਾ ਹਮੇਸ਼ਾ ਹੀ ਵੀ ਸਿੱਧੂ ਮੂਸੇਵਾਲਾ ਜਿਹੜਾ ਸੀ ਆਪਣੀ ਜ਼ਿੰਦਗੀ ਦੀ ਸ- ਸੱਚਾਈ ਗੀਤ ਬੋਲਦਾ ਸੀ, ਜਿਹੜਾ ਉਸਨੂੰ ਸੱਚ ਲੱਗਦਾ ਸੀ ਹਮੇਸ਼ਾ ਹੀ ਉਹ ਗੀਤਾਂ 'ਚ ਬੋਲਦਾ ਸੀ। ਕਿੰਨੀ ਕੁ ਸੱਚਾਈ ਦੇ ਵਿੱਚ?
ਬ ਜਿਹੜੀ ਉਹਨਾਂ ਦੀ ਜ਼ਿੰਦਗੀ 'ਚ ਜੋ ਹੋਇਆ ਉਹ ਹੀ ਸੱਚਾਈ ਬੋਲਦੇ ਸੀ ਜੀ ਉਹ।
ਹੂੰ
ਅਤੇ ਹੁਣ ਉਹਨਾਂ ਦਾ ਦੋ ਦੋ ਸੌ ਪਚਾਨਵੇਂ Song ਵੀ, ਉਹ ਵੀ ਤੁਸੀਂ ਦੇਖ ਹੀ ਲਿਆ।
ਹੂੰ
ਉਨੱਤੀ ਤਰੀਕ ਪੰਜਵੇਂ ਮਹੀਨੇ ਦੀ ਉਹਨਾਂ ਦੀ ਡੈਥ ਹੋਈ ਹੈ ਜੀ, ਅਤੇ ਦੋ ਸੌ ਪਚਾਨਵੇਂ ਗਾਣਾ ਹੁਣ ਪਤਾ ਲੱਗਣ ਡਿਆ।
ਹੂੰ ਕੀ ਲੱਗਦਾ ਵੀ ਜਿਹੜੀ ਇਹ ਉਨੱਤੀ ਪੰਜ ਜਿਹੜੀ ਹੈ ਇੱਕ ਮਹਿਨੂਸ ਘੜੀ ਆ ਜਿਹੜੀ ਆ, ਉਹ ਸਮਾਂ ਮਾੜਾ ਜਿਹੜਾ ਵੀ ਸਾਡਾ ਜਿਹੜਾ ਵੀਰ ਹੈ ਸਿੱਧੂ ਬਾਈ ਇਸ ਦੁਨੀਆ ਤੇ ਨਹੀਂ ਰਿਹਾ, ਉਹ ਜਿਹੜੀ ਮਾੜਾ ਟਾਈਮ ਸੀ ਜਿਹੜਾ, ਉਹ ਮਾੜਾ ਦਿਨ ਸੀ ਜਿਹੜਾ ਸਿੱਧੂ ਬਾਈ ਨੂੰ ਜਿਹੜਾ ਇਸ ਦੁਨੀਆ ਤੋਂ ਲੈ ਗਿਆ। ਕੀ ਲੱਗਦਾ ਇਹ ਜਿਹੜਾ ਮਹਿਨੂਸ ਦਿਨ ਆ ਸਾਰੀ ਉਮਰ ਜਿਹੜਾ ਸਾਨੂੰ ਚੇਤੇ ਰਹੂਗਾ?
ਹਾਂਜੀ ਜੀ, ਬਿਲਕੁਲ। ਇਸ ਦਿਨ ਸਾਡੇ ਲੇਜੈਂਟ ਪੀਸ ਚਲ ਗਏ ਜੀ ਇੱਥੋਂ ਆਪਣੇ ਇੰਡੀਆ ਤੋਂ, ਅਤੇ ਇਹ ਦਿਨ ਤਾਂ ਕਿਸੇ ਨੂੰ ਭੁੱਲ ਹੀ ਨਹੀਂ ਸਕਦਾ ਜੀ। ਹਾਂਜੀ, ਬਾਈ ਦਾ ਬਹੁਤ ਪਿਆਰ ਸੀ ਲੋਕਾਂ ਦੇ ਨਾਲ ਵੀ ਅਤੇ ਬਹੁਤ ਮਾਣ ਭਾਣਾ।
ਥੋੜ੍ਹੀ ਜ਼ੋਰ ਦੀ ਬੋਲੋ ਪੁੱਤ। ਹੁਣ ਸਾਨੂੰ ਸਿੱਧੂ ਮੂਸੇਵਾਲਾ ਦੀ ਯਾਦ ਵਿੱਚ ਦੋ ਲਾਈਨਾਂ ਜ਼ਰੂਰ ਸਾਂਝੀ ਕਰੋ ਜਿਹੜਾ ਤੁਹਾਨੂੰ ਬੇਹੱਦ ਪਸੰਦ ਹੈ। ਸਿੱਧੂ ਮੂਸੇਵਾਲਾ ਹਮੇਸ਼ਾ ਤੁਸੀਂ ਗੀਤ ਸੁਣਦੇ ਹੋ, ਦੋ ਲਾਈਨਾਂ ਕੋਈ ਵੀ ਗੀਤ ਹੈ ਜ਼ਰੂਰ ਸਾਂਝੀ ਕਰੋ ਉੱਚੀ ਆਵਾਜ਼ 'ਚ।
ਜ਼ਰੂਰ ਕਰਦੇ ਹਾਂ ਜੀ।
ਹੂੰ।
ਸਾਡੇ ਵਾਂਗੂ ਸਾਡੀਆਂ ਨੀ ਬ੍ਰੈਗਲਿਸਟਨ ਕਾਰਾਂ ਨੇ, ਅਸੀਂ ਅੰਡਰਗਰਾਉਂਡ ਬੰਦੇ ਉੱਪਰ ਤੱਕ ਮਾਰਾਂ ਨੇ। ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ੍ਹ ਦਾ। ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਜਦੋਂ ਬਰਛੇ ਵੱਢੇ ਨੇ ਲੱਖਾਂ ਤੇ ਚਾਕੂਆਂ ਨੇ, ਮੰਗਦੇ ਨਹੀਂ ਖੋਹਨੇ ਆ ਅਸੀਂ ਪੁੱਤ ਡਾਕੂਆਂ ਦੇ। ਹੋਬਾ ਕਕਤੀੜਾਂ ਦਾ ਸ਼ਹਿਰਾਂ ਨਾਲ ਨਹੀਂ ਰਲਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਜਿੰਨੇ ਵੀ ਯਾਰ ਮੇਰੇ ਸਾਰੇ ਅਗਲਾਊ ਨੇ, ਮੁੰਡਾ ਤਾਂ ਸਾਊ ਐ ਉਹਦੇ ਗੀਤ ਭੜਕਾਊ ਨੇ। ਸਿੱਧੂ ਮੂਸੇਵਾਲਾ ਜੋ ਲਿਖਦਾ ਸਰੇਆਮ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ।
ਵਾਹ ਜੀ ਵਾਹ, ਬਹੁਤ ਪਿਆਰੀ ਆਵਾਜ਼ ਹੈ। ਇੱਕ ਵਾਰੀ ਫਿਰ ਤੋਂ ਚੇਤੇ ਆ ਗਿਆ ਜਿਵੇਂ ਵੀ ਸਿੱਧੂ ਮੂਸੇਵਾਲਾ ਸਾਡੇ ਵਿੱਚ ਸਾਡੇ ਨਾਲ ਗੱਲਬਾਤ ਕਰ ਰਿਹਾ ਵਾ। ਮੈਨੂੰ ਇਹ ਸੋ ਵੀ ਦੀਪਕ, ਅ, ਹਮੇਸ਼ਾ ਹੀ ਸਿੱਧੂ ਬਾਈ ਕਹਿੰਦੇ ਹੁੰਦੇ ਸੀ ਆਪਣੇ ਗੀਤਾਂ ਵਿੱਚ ਵੀ ਜਦੋਂ ਅ, ਮੇਰੀ ਮੇਰੀ ਮੌਤ ਹੋਊਗੀ, ਮੇਰੀ ਮੌਤ ਤੋਂ ਬਾਅਦ ਮੇਰੇ ਯਾਰਾਂ ਜਿਹੜੇ ਨੇ ਉਹ ਟੈਟੂ ਬਣਾਉਣਗੇ। ਤੇ ਵਾਕਈ ਅਸੀਂ ਦੇਖਿਆ, ਸੱਚ ਵੇਖਣ ਨੂੰ ਮਿਲਿਆ ਵੀ ਜਦੋਂ ਸਿੱਧੂ ਬਾਈ ਦੀ ਮੌਤ ਹੁੰਦੀ ਆ, ਉਸਦੇ ਚਾਹਣ ਵਾਲੇ ਨੇ, ਉਸਦੇ ਜਿਹੜੇ ਫੈਨ ਨੇ, ਸਾਰਿਆਂ ਨੇ ਜਿਹੜਾ ਬਾਹਾਂ 'ਤੇ ਜਿਹੜਾ ਵਾ ਸਿੱਧੂ ਬਾਈ ਦਾ ਟੈਟੂ ਬਣਾਇਆ ਵਾ। ਉਹ ਦੋ ਲਾਈਨਾਂ ਜਿਹੜੇ ਗੀਤ ਦੀ ਜ਼ਰੂਰ ਸਾਂਝੀ ਕਰਦੇ ਹੋ, ਕਿਉਂਕਿ ਗੀਤ ਬਹੁਤ ਲੋਕ ਸੁਣਦੇ ਨੇ ਅਤੇ ਹਮੇਸ਼ਾ ਸਿੱਧੂ ਮੂਸੇ ਬਾਈ ਨੂੰ ਯਾਦ ਕਰਦੇ ਨੇ। ਉਹ ਦੋ ਗੀਤ ਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰਿਓ ਜਿਸ ਵਿੱਚ ਸਿੱਧੂ ਬਾਈ ਨੇ ਕਿਹਾ ਵਾ ਵੀ ਮੇਰੇ ਮਰਨ ਤੋਂ ਬਾਅਦ ਮੇਰੇ ਯਾਰਾਂ ਦੇ ਬਾਹਾਂ 'ਤੇ ਟੈ- ਟੈਟੂ ਹੋਊਗਾ।
ਮੂਸੇ ਵਾਲਾ ਮਰ ਕੇ ਵੀ ਜੀਊ ਯਾਰਾਂ 'ਚ, ਮੂਸੇ ਵਾਲਾ ਮਰ ਕੇ ਵੀ ਜੀਊ ਯਾਰਾਂ 'ਚ, ਕਿਉਂਕਿ ਖੂਨ ਵਿੱਚ ਸਾਡੇ ਅਣਖੀ ਜੇ ਬਣਨੇ, ਖੂਨ ਵਿੱਚ ਸਾਡੇ ਅਣਖੀ ਜੇ ਬਣਨੇ। ਗੋਲੀ ਵੱਜੀ ਤੇ ਤੂੰ ਸੋਚੀ ਨਾ ਮੈਂ ਮਰ ਜਾਊਂਗਾ ਨੀ, ਮੇਰੇ ਯਾਰਾਂ ਦੀ ਬਾਹਾਂ ਤੇ ਮੇਰੇ ਟੈਟੂ ਬਣਨੇ। ਵੱਜੀ ਤੇ ਮੈਂ ਸੋਚੀ ਨਾ ਵੀ ਮਰ ਜਾਊਂਗਾ ਨੀ, ਮੇਰੇ ਯਾਰਾਂ ਦੀ ਬਾਹਾਂ ਤੇ ਮੇਰੇ ਟੈਟੂ ਬਣਨੇ। Thank you.
ਵਾਹ ਜੀ ਵਾਹ। ਕੀ ਲੱਗਦਾ ਨਹੀਂ ਵੀ ਇੱਕ ਸਾਡਾ ਸਾਡਾ ਵੀਰ ਆ, ਸਾਡਾ ਭਰਾ ਇਸ ਦੁਨੀਆ ਤੋਂ ਚਲ ਗਿਆ, ਕਿਉਂਕਿ ਬਹੁਤ ਇਸ ਦੁਨੀਆ ਤੋਂ ਜਿਹੜਾ ਬਈ ਨੌਜਵਾਨ ਸੀ, ਬਹੁਤ ਛੋਟੀ ਉਮਰੇ ਕਹਿ ਲਓ ਵੀ ਇਹਨੇ ਜਿਹੜਾ ਵਾ ਬਹੁਤ ਘੱਟ ਸਮੇਂ 'ਚ ਜਿਹੜਾ ਪੂਰਾ ਵਰਲਡ 'ਚ ਜਿਹੜਾ ਰਾਜ ਕੀਤਾ ਸੀ। ਅਤੇ ਜਿੱਥੇ ਗੱਲ ਕਰੀਏ Punjab ਦੀ ਗੱਲ ਕਰੀਏ, ਉੱਥੇ ਪਾਕਿਸਤਾਨ ਤੇ ਜਿਹੜੇ ਬਾਹਰ ਗੋਰੇ ਅੰਗਰੇਜ਼ ਨੇ ਉਹ ਵੀ ਜਿਹੜੇ ਬੜੇ ਵੱਡੇ ਫੈਨ ਸੀ ਸਿੱਧੂ ਬਾਈ ਦੇ। ਕਿਸ ਤਰ੍ਹਾਂ ਦੇਖਦੇ ਹੋ?
ਜਦੋਂ ਮੈਂ ਬਾਈ ਦੀ ਖਬਰ ਸੁਣੀ ਤੇ ਮੈਂ YouTube 'ਤੇ ਦੇਖਿਆ, ਗੋਰੇ ਵੀ ਰੋਂਦੇ ਆ ਨਾ, ਪਾਕਿਸਤਾਨ ਵਾਲੇ ਸਾਰੇ ਰੋਂਦੇ ਆ ਜੀ ਉਹਨਾਂ ਨੂੰ ਦੇਖ ਕੇ, ਕਿਉਂਕਿ ਬਾਈ ਦੇ ਨਾਲ ਤਾਂ ਜ਼ਿਆਦਾ ਉਹਨਾਂ ਦਾ ਲੋਕਾਂ ਦਾ ਪਿਆਰ। ਬਾਈ ਨੇ ਛੋਟੀ ਉਮਰ 'ਚ ਜਦੋਂ ਛੋਟੇ ਹੁੰਦੇ ਸੀ ਉਦੋਂ ਤੋਂ ਮਿਹਨਤ ਕਰਨੀ ਚਾਲੂ ਕੀਤੀ। ਉਹਨਾਂ ਦੇ ਡੈਡੀ ਜੀ ਨੇ ਵੀ ਦੱਸਿਆ ਵੀ ਮੈਂ ਇਹਨਾਂ ਨੂੰ ਇੱਕ ਸਾਈਕਲ ਲੈ ਦਿੱਤਾ ਅਤੇ ਸਾਈਕਲ 'ਤੇ ਸਕੂਲ ਜਾਂਦੇ ਸੀ ਅਤੇ ਬਾਰ੍ਹਵੀਂ ਤੱਕ ਸਾਈਕਲ 'ਤੇ ਗਏ। ਸਟਰਗਲ ਜਿਹਨੇ ਜ਼ਿੰਦਗੀ 'ਚ ਕੀਤਾ, ਉਹਨੂੰ ਤਰੱਕੀ ਤਾਂ ਮਿਲਦੀ ਹੈ, ਮਹਾਰਾਜ ਉਹਨੂੰ ਤਰੱਕੀ ਜ਼ਰੂਰ ਦਿੰਦਾ ਹੈ।
ਕਿ ਲੱਗਦਾ ਨਹੀਂ ਵੀ ਇੱਕ ਵਾਰੀ ਜਿੱਥੇ ਮਾਂ-ਬਾਪ ਦੁਨੀਆ ਤੇ ਚਲੇ ਗਏ ਸੀ, ਇੱਕ ਵਾਰੀ ਦੀਪਕ ਅ, ਸਹਾਰਾ ਮਿਲਿਆ ਵੀ ਸ਼ਾਇਦ ਵੱਡਾ ਬਾਈ ਮਿਲ ਗਿਆ ਵਾ, ਵੱਡਾ ਭਰਾ ਮਿਲ ਗਿਆ ਵਾ, ਪਰ ਰੱਬ ਨੂੰ ਇਹ ਵੀ ਮਨਜ਼ੂਰ ਨਹੀਂ ਸੀ, ਜਿਹੜੇ ਜ਼ਾਲਮ ਸੀ ਜਿਨ੍ਹਾਂ ਨੇ ਸਿੱਧੂ ਬਾਈ ਦਾ ਕਤਲ ਕਰ ਦਿੱਤਾ। ਇਹ ਵੀ ਜਿਹੜਾ ਕਹਿ ਲਓ ਵੀ ਵੱਡੇ ਭਰਾ ਦਾ ਜਿਹੜਾ ਹੱਥ ਸਿਰ ਤੇ ਸੀ, ਅੱਜ ਹੱਥ ਵੀ ਜਿਹੜਾ ਉਹ ਚੁੱਕਿਆ ਗਿਆ ਵਾ।
ਹਾਂਜੀ, ਤੇ ਮੈਂ ਜਦੋਂ ਬਾਈ ਦੇ ਗਾਣੇ ਸੁਣੇ ਜੀ, ਮੈਨੂੰ ਸਿੰਗਿੰਗ ਕਰਨ ਦਾ ਉਦੋਂ ਸ਼ੌਂਕ ਪਿਆ ਸੀ ਜੀ।
ਹੂੰ
ਬਾਈ ਦਾ ਪਹਿਲੋਂ ਜਦੋਂ ਸੋ ਹਾਈ Song ਆਇਆ ਸੀ, ਉਦੋਂ ਮੈਂ ਯਾਦ ਕੀਤਾ ਨਾ ਥੋੜ੍ਹਾ, ਅਤੇ ਬਾਅਦ ਵਿੱਚ ਸਕੂਲ ਸੁਣਾਇਆ ਅਤੇ ਮੈਨੂੰ ਵਧੀਆ ਰਿਸਪੋਂਸ ਮਿਲਿਆ।
ਹੂੰ
ਵਧੀਆ ਲੋਕਾਂ ਨੇ ਕਿਹਾ ਵੀ ਤੂੰ ਬੋਲ ਸਕਦਾ ਗਾਣੇ। ਫਿਰ ਮੈਂ ਗਾਣਿਆਂ ਸ਼ੁਰੂ ਕੀਤਾ ਬੋਲਣੇ ਅਤੇ ਬਾਈ ਦਾ ਮਤਲਬ ਇੱਕ ਭਰਾਵਾਂ ਵਰਗਾ ਸਹਾਰਾ ਹੀ ਸੀ ਜੀ।
ਮੈਨੂੰ ਇਹ ਉਸ ਵੀ ਹੁਣ ਕਿੰਨਾ ਕੁ ਮਨ ਉਦਾਸ ਲੱਗਦਾ, ਕਿਉਂਕਿ ਜਿੱਥੇ ਮਾਂ-ਬਾਪ ਹੈ ਨਹੀਂ ਦੁਨੀਆ ਤੇ, ਉੱਥੇ ਇੱਕ ਵੱਡੇ ਭਰਾ ਵਾਂਗੂ ਸਹਾਰਾ ਮਿਲਿਆ ਸੀ ਸਿੱਧੂ ਬਾਈ ਦਾ, ਉਹ ਵੀ ਦੁਨੀਆ ਤੋਂ ਚਲਾ ਗਿਆ ਵਾ। ਜਦੋਂ ਮਨ ਇਕੱਲਾ ਹੁੰਦਾ ਵਾ, ਕਿੰਨਾ ਕੁ ਉਦਾਸ ਹੁੰਦਾ ਵਾ, ਕਿੰਨਾ ਕੁ ਮਨ ਰੋਣ ਨੂੰ ਕਰਦਾ ਵਾ, ਕਿਉਂਕਿ ਭਰਾਵਾਂ ਦਾ ਬੜਾ ਬਾਹ ਸਹਾਰਾ ਦਾ ਭਰਾ ਬਾਹਾਂ ਹੁੰਦੀਆਂ ਨੇ, ਉਹ ਵੀ ਖਾਸ ਕਰਕੇ ਸਿੱਧੂ ਬਾਈ ਵਰਗਾ ਭਰਾ ਹੋਵੇ ਤੇ ਹੋਰ ਵੀ ਬਹੁਤ ਚੰਗਾ ਲੱਗਦਾ।
ਹਾਂਜੀ, ਬਹੁਤ ਮਨ ਭਰਦਾ ਹੈ ਜੀ ਜਦੋਂ ਬਾਈ ਦੀਆਂ ਵੀਡੀਓ ਵੇਖ ਲੈਂਦਾ ਨਾ, ਅਤੇ ਉਦੋਂ ਮੇਰਾ ਮੈਂ ਬ ਲੁਧਿਆਣੇ ਸਿੱਖਣ ਜਾਂਦਾ ਜੀ ਗਾਣੇ, ਅਤੇ ਉੱਥੋਂ ਆਉਂਦੇ ਆਉਂਦੇ ਟ੍ਰੇਨ 'ਚ ਰੋਂਦਾ ਹੀ ਰਹਿੰਦਾ ਆ ਜੀ ਉਹਨਾਂ ਦੀਆਂ ਵੀਡੀਓ ਦੇਖ ਕੇ।
ਹੂੰ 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 ਹੂੰ
ਮੈਂ ਰੋਟੀ ਵੀ ਨਹੀਂ ਖਾਂਦਾ ਜੀ ਕਈ ਕਈ ਵਾਰੀ, ਬਾਈ ਨੂੰ ਫਿਰ ਦੇਖ ਕੇ ਮਨ ਬਹੁਤ ਉਦਾਸ ਹੁੰਦਾ ਹੈ।
ਹੂੰ ਹੁਣ ਦੀਪਕ, ਗੱਲ ਕਰੀ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ, ਜਿਹੜਾ ਸਿੱਧੂ ਬਾਈ ਦਾ ਜਿਹੜਾ ਗੀਤ ਆ ਹਰ ਟਾਈਮ ਤੁਸੀਂ ਗਾਉਂਦੇ ਹੁੰਦੇ ਸੀ, ਗੁਣਗੁਣਾਉਂਦੇ ਹੁੰਦੇ ਸੀ, ਜਿਹੜਾ ਤੁਹਾਨੂੰ ਬਹੁਤ ਹੀ ਚੰਗਾ ਲੱਗਦਾ ਸੀ ਵੀ ਸਿੱਧੂ ਬਾਈ ਦਾ ਗੀਤ ਬਹੁਤ ਵਧੀਆ ਵਾ।
ਵੱਡੇ ਤਾਮੇ ਜਾਮੇ ਨੀ, ਅੱਗੇ ਪਿੱਛੇ ਮਾਮੇ ਨੀ, ਗੱਭਰੂ ਦੀ ਚੈੱਕ ਕਰ ਟੌਰ ਬੱਲੀਏ। ਮਿੱਠੀਆਂ ਜਰਨਾਂ ਵਾਲਾ, ਅਣਖਾਂ ਜੇ ਗੰਨਾਂ ਵਾਲਾ, ਜੱਟ ਤੇਰਾ ਲੈ ਕੇ ਆਇਆ ਦੌਰ ਬੱਲੀਏ, ਨੀ ਕਰ ਗੌਰ ਬੱਲੀਏ। ਬੱਤੀ ਐ ਸਟੈਂਡ ਨੀ ਮੈਗ ਜੱਟ ਦਾ, ਹਿੱਟ ਚੀਜ਼ਾਂ ਉੱਤੇ ਲੱਗੇ ਟੈਗ ਜੱਟ ਦਾ। ਆ ਫਿਰਦਾ ਏ ਦੁਨੀਆ ਨੂੰ ਸਰ ਕਰਦਾ, ਦੇਖ ਹਵਾ ਵਿੱਚ ਝੂਲਦਾ ਫਲੈਂਗ ਜੱਟ ਦਾ। ਮੂਸੇ ਵਾਲਾ ਰਹਿੰਦਾ ਆ ਸਵਾਲਾਂ ਵਿੱਚ ਨੀ, ਸੁਣਦੀ ਹੋਵੇਂਗੀ ਕੋਫ ਕਾਲਾਂ ਵਿੱਚ ਨੀ। ਬੁੱਢੇ ਹੋ ਗਏ ਵੇਲਾ ਕਈ ਮਕਾਮ ਪਾਉਂਦੇ ਆ, ਇੱਥੇ ਦੁਨੀਆ ਕਮਾਤੀ ਦੋ ਸਾਲਾਂ ਵਿੱਚ ਨੀ। ਓਲਡ ਸਕੂਲ ਜਿਉਣ ਦਾ ਤਰੀਕਾ ਬੱਲੀਏ ਨੀ, ਓਲਡ ਸਕੂਲ ਕਾਲੀ ਰੇਂਜ ਮਾਰੇ ਛੀਕਾਂ ਬੱਲੀਏ ਨੀ। ਡੇਟ ਅੱਜ ਦੀ ਚ ਕੋਈ ਨੀ ਉਹ ਦੌੜ ਜੱਟ ਦਾ ਨੀ, ਓਲਡ ਸਕੂਲ ਕਢਾਉਂਦਾ ਮੁੰਡਾ ਚੀਕਾਂ ਬੱਲੀਏ ਨੀ, ਓਲਡ ਸਕੂਲ ਕਢਾਉਂਦਾ ਮੁੰਡਾ ਚੀਕਾਂ ਬੱਲੀਏ ਨੀ, ਓਲਡ ਸਕੂਲ।
ਵਾਹ ਜੀ ਵਾਹ। ਕੀ ਲੱਗਦਾ ਨਹੀਂ ਵੀ ਟਿੱਬਿਆਂ ਦਾ ਜਿਹੜਾ ਪੁੱਤ ਸੀ ਇਹ ਦੁਨੀਆ ਤੋਂ ਚਲਾ ਗਿਆ ਵਾ, ਕਿਉਂਕਿ ਮੂਸਾ ਪਿੰਡ ਨੂੰ ਕੋਈ ਨਹੀਂ ਸੀ ਜਾਣਦਾ, ਸਿੱਧੂ ਮੂਸੇ ਬਾਈ ਕਰਕੇ ਜਿਹੜਾ ਪੂਰਾ ਪਿੰਡ ਜਿਹੜਾ ਅ, ਲੋਕੀ ਵਰਲਡ ਨੂੰ ਵੀ ਜਾਣਨ ਲੱਗ ਪਏ ਸਿੱਧੂ ਮੂਸੇ ਬਾਈ ਕਰਕੇ। ਅੱਜ ਉਹ ਅਸੀਂ ਦੇਖਦੇ ਹਾਂ ਵੀ ਜਿੱਥੇ ਕਿਤੇ ਬੱਸਾਂ ਨਹੀਂ ਜਾਂਦੀਆਂ ਸੀ, ਅੱਜ ਇੱਥੇ ਗੱਡੀਆਂ ਜਾਣ ਲੱਗ ਪਈਆਂ ਨੇ, ਖਾਤੇ ਜਿਹੜੇ ਇੰਨੀ ਵੱਡੀ ਤਾਦਾਦ ਵਿੱਚ ਲੋਕ ਜਾਣ ਲੱਗ ਪਏ, ਮੂਸਾ ਪਿੰਡ ਜਿਹੜਾ ਮਸ਼ਹੂਰ ਹੋ ਗਿਆ ਸਿੱਧੂ ਬਾਈ ਕਰਕੇ।
ਹਾਂਜੀ ਜੀ, ਉਹਨਾਂ ਨੇ ਖੁਦ ਹੀ ਦੱਸਿਆ ਵੀ ਜਿਹੜੇ ਮੈਂ ਪਿੰਡ 'ਚ ਉੱਠਿਆ ਜੀ, ਉੱਥੇ ਬੱਸ ਤੱਕ ਨਹੀਂ ਆਉਂਦੀ ਸੀ। ਹੁਣ ਬਾਈ ਨੇ ਬਾਅਦ ਵਿੱਚ ਆਪਣੀ ਤਰੱਕੀ ਕੀਤੀ, ਹੁਣ ਤਰੱਕੀ ਦੇ ਨਾਲ ਦਿਖਾਇਆ ਵੀ ਜੋ ਆਪਾਂ ਟਾਰਗੇਟ ਕਰੀਏ ਉਹਨੂੰ ਪਾਉਣਾ, ਜੇ ਆਪਾਂ ਕਹਿ ਦਈਏ ਇੱਕ ਵਾਰੀ ਵੀ ਅਸੀਂ ਇਹਨੂੰ ਹਾਸਲ ਕਰਨਾ, ਉਹ ਹਾਸਲ ਹੁੰਦਾ ਹੈ।
ਸਿੱਧੂ ਬਾਈ ਦਾ ਜਨਮ ਦਿਨ ਆ ਰਿਹਾ ਵਾ, ਗਿਆਰਾਂ ਤਰੀਕ ਨੂੰ ਜਨਮ ਦਿਨ ਆ। ਸਿੱਧੂ ਬਾਈ ਦੀ ਯਾਦ ਵਿੱਚ ਕੀ ਗੀਤ ਜਿਹੜਾ ਵਾ ਤੁਸੀਂ ਸੁਣਾਓ, ਸਿੱਧੂ- ਜਿਹੜੀ ਕਿ ਸਿੱਧੂ ਬਾਈ ਹਮੇਸ਼ਾ ਦਿਲਾਂ ਵਿੱਚ ਰਾਜ ਕਰਦਾ ਰਹੂਗਾ, ਸ- ਉਹਦੇ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ।
ਬਾਈ ਦਾ ਜੀ ਦੋ ਸੌ ਪਚਾਨਵੇਂ Song ਵੀ ਬਹੁਤ ਵਧੀਆ ਸੀ ਜੀ, ਉਹ ਉਹਦੀਆਂ ਤੁਹਾਨੂੰ ਦੋ ਲਾਈਨਾਂ ਸੁਣਾ ਦਿੰਦਾ ਹਾਂ ਜੀ। ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਮੀਡੀਆ ਕਈ ਬਣ ਬੈਠੀ ਅੱਜ ਦੇ ਅਖਬਾਰ, ਇੱਕੋ ਝੂਠ ਬੋਲਦੇ ਨੇ ਉਹ ਵੀ ਵਾਰ-ਵਾਰ। ਬੈਠ ਕੇ ਜਨਾਨੀਆਂ ਨਾਲ ਕਰਦੇ ਆ ਚੁਗਲੀਆਂ ਤੇ ਸ਼ੋਅ ਦਾ ਨਾਮ ਰੱਖਦੇ ਆ ਚੱਜ ਦਾ ਵਿਚਾਰ। ਸ਼ਾਮ ਤੇ ਸਵੇਰੇ ਭਾਲਦੇ ਵੀ ਪਾਗ ਨੇ, ਐਵੇਂ ਤੇਰੇ ਨਾਲ ਕਰਦੇ ਵਸਾਦ ਨੇ। ਚੌਵੀ ਘੰਟੇ ਨਾਲੇ ਨਿੰਦਦੇ ਪਰੌਣੇ ਨੂੰ, ਨਾਲੇ ਉਹਦੇ ਕੱਲੇ ਕੱਲੇ ਗੀਤ ਯਾਦ ਨੇ। ਭਾਵੇਂ ਔਖੀ ਹੋਈ ਐ ਕਰਾਊਡ ਤੇਰੇ ਤੇ, ਚੁੱਪ ਰਹਿ ਪੁੱਤਰਾਂ ਨੇ ਲਾਊਡ ਤੇਰੇ ਤੇ, ਪਰ ਇੱਕ ਗੱਲ ਰੱਖੀ ਮੇਰੀ ਯਾਦ ਪੁੱਤਰਾ, ਆ ਬਾਪੂ ਤੇਰਾ ਬੜਾ ਆ ਪ੍ਰਾਊਡ ਤੇਰੇ ਤੇ। ਤੂੰ ਦੱਬ ਗਿਆ ਦੁਨੀਆ ਨੇ ਵਹਿਮ ਪਾ ਲਿਆ, ਉੱਠ ਪੁੱਤ ਝੋਟਿਆ ਉਹ ਮੂਸੇ ਵਾਲਿਆ।
ਵਾਹ ਜੀ ਵਾਹ। ਤੁਸੀਂ ਦੇਖਿਆ ਵੀ ਇਹ ਜਿਹੜਾ ਬੱਚਾ ਵਾ ਫਿਰ ਜਿਹੜਾ ਅੱਖ ਮਨ ਭਰ ਆਇਆ, ਕਿਉਂਕਿ ਇਸ ਦਾ ਭਰਾ ਬਣਿਆ ਸੀ ਸਿੱਧੂ ਮੂਸੇਵਾਲਾ ਵੱਡਾ ਬਾਈ। ਜਦੋਂ ਵੱਡਾ ਬਾਈ ਸਿਰ ਤੇ ਹੋਵੇ ਨਾ ਤੇ ਬੜਾ ਆਸਰਾ ਹੁੰਦਾ ਵਾ, ਕਿਉਂਕਿ ਇਸ ਜਿਹੜਾ ਦੀਪਕ ਸਿੰਘ ਦੇ ਮਾਂ-ਬਾਪ ਦੁਨੀਆ ਤੇ ਨਹੀਂ ਹੈਗੇ, ਪਰ ਵੱਡੇ ਬਾਈ ਦਾ ਬੜਾ ਸਹਾਰਾ ਸੀ। ਦੱਸ ਰਿਹਾ ਸੀ ਦੀਪਕ, ਜਦੋਂ ਸਿੱਧੂ ਮੂਸੇ ਬਾਈ ਨੂੰ ਪਹਿਲੀ ਵਾਰ ਜਾ ਕੇ ਮਿਲਿਆ ਤੇ ਸਿੱਧੂ ਮੂਸੇਵਾਲੇ ਬਾਈ ਨੇ ਬਹੁਤ ਉਸ ਦਾ, ਕੋਈ ਨਹੀਂ ਵੀਰੇ, ਕੋਈ ਨਹੀਂ, ਪਰਮਾਤਮਾ ਕਿਰਪਾ ਕਰੂਗਾ। ਪਰ ਕਿਹਾ ਜਾਂਦਾ ਵੀ ਉਹ ਭਰਾਵਾਂ ਦਾ ਜਿਹੜਾ ਵਾ ਹੱਥ ਜਿਹੜਾ ਸਿਰ ਤੋਂ ਵੱਡੇ ਬਾਈ ਦਾ ਚਲਾ ਗਿਆ। ਤੁਸੀਂ ਦੇਖ ਰਹੇ ਹੋ ਇਸ ਦੇ ਮਾਂ-ਬਾਪ ਹੈ ਨਹੀਂ ਆ, ਪਰ ਬੜਾ ਆਸਰਾ ਸੀ ਸਿੱਧੂ ਬਾਈ ਦਾ। ਹਮੇਸ਼ਾ ਹੀ ਸਿੱਧੂ ਬਾਈ ਦੱਸਦੇ ਨੇ ਵੀ ਇਸ ਨੂੰ ਬਹੁਤ ਪਿਆਰ ਕਰਦੇ ਸੀ। ਅੰਮ੍ਰਿਤਸਰੋਂ ਗਿਆ ਸੀ ਸਪੈਸ਼ਲ ਸਿੱਧੂ ਬਾਈ ਨੂੰ ਮਿਲਣ ਵਾਸਤੇ, ਅਤੇ ਜਿਹੜੇ ਲੋਕ ਕਹਿੰਦੇ ਸੀ ਵੀ ਸਿੱਧੂ ਬਾਈ ਆਕੜ ਆ, ਸਿੱਧੂ ਬਾਈ ਮਿਲਦਾ ਨਹੀਂ, ਪਰ ਦੱਸਿਆ ਇਸ ਬੱਚੇ ਨੇ ਵੀ ਬਹੁਤ ਪਿਆਰ ਕਰਦੇ ਆ ਤੇ ਰੋਟੀ ਪਾਣੀ ਖਵਾ ਕੇ ਭੇਜਿਆ। ਅੱਗੇ ਖਾਸ ਕਰਕੇ ਅੱਜ ਵੀ ਜਿਹੜਾ ਇਹ ਬੱਚਾ ਵਾ ਹਮੇਸ਼ਾ ਸਿੱਧੂ ਬਾਈ ਜਿਹੜਾ ਵਾ ਇਹਨਾਂ ਦਿਲਾਂ ਵਿੱਚ ਰਾਜ ਕਰਦਾ ਰਹੂਗਾ ਅਤੇ ਕਦੀ ਸਿੱਧੂ ਬਾਈ ਜਿਹੜਾ ਵਾ ਉਹ ਮਰੇਗਾ ਨਹੀਂ, ਹਮੇਸ਼ਾ ਹੀ ਅਮਰ ਰਹੇਗਾ। ਹਮੇਸ਼ਾ ਯਾਦ ਕਰਨ ਵਾਲੇ ਜਿਹੜੇ ਉਹਨਾਂ ਫੈਨ ਨੇ, ਉਹਨਾਂ ਦਿਲਾਂ ਵਿੱਚ ਹਮੇਸ਼ਾ ਰਾਜ ਕਰਦਾ ਰਹੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਹਰਜੀਤ ਗਰੇਵਾਲ ਅੰਮ੍ਰਿਤਸਰ ਤੋਂ।